ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਤੋਰੀਆਂ ਦੀ ਸਬਜ਼ੀ, ਜਿਹਨੂੰ ਘਿਓ ਤੋਰੀਆਂ ਵੀ ਕਹਿ ਦਿੰਦੇ ਆ। ਉਹਨਾਂ ਦੀ ਸਬਜ਼ੀ ਬਣਾਉਂਦੇ ਆ ਆਪਾਂ। ਆਪਾਂ ਘਿਓ ਤੋਰੀਆਂ ਚੀਰੀਆਂ ਹੋਈਆਂ ਐ। ਤੇ ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ। ਤੇਲ ਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ, ਲਸਣ ਤੇ ਪਿਆਜ਼। ਇਹਨਾਂ ਨੂੰ ਆਪਾਂ ਕੱਟ ਕਰ ਲੈਣਾ, ਇਹਨਾਂ ਨੂੰ ਆਪਾਂ ਇੱਕੇ ਵਾਰੀ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਵਿੱਚ ਜੀਰਾ। ਜੀਰਾ ਪਾ ਕੇ ਨਾਲ ਹੀ ਸਾਬਤ ਧਨੀਆ ਪਾ ਦਾਂਗੇ ਥੋੜਾ ਜਿਹਾ ਵਿੱਚ ਆਪਾਂ। ਇਹਨੂੰ ਹੱਥ ਨਾਲ ਇਸ ਤਰ੍ਹਾਂ ਮਸਲ ਕੇ ਪਾਉਣਾ ਹੈ। ਹੁਣ ਆਪਾਂ ਪਾਵਾਂਗੇ ਕੱਟਿਆ ਹੋਇਆ ਜਿਹੜਾ ਆਪਣਾ ਹੈ ਪਿਆਜ਼ ਆ, ਲਸਣ ਤੇ ਹਰੀ ਮਿਰਚ। ਆਪਣਾ ਮਸਾਲਾ ਜਿਹੜਾ ਇਸ ਤਰ੍ਹਾਂ ਬਣ ਗਿਆ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ, ਲਾਲ ਮਿਰਚ ਪਾਊਡਰ ਪਾਵਾਂਗੇ ਆਪਾਂ। ਆਪਾਂ ਤਿੰਨ ਹਰੀਆਂ ਮਿਰਚਾਂ ਪਾਈਆਂ, ਇਸ ਲਈ ਲਾਲ ਮਿਰਚ ਪਾਊਡਰ ਆਪਾਂ ਘੱਟ ਪਾਵਾਂਗੇ। ਹਾਂਜੀ, ਇਸ ਤੋਂ ਬਾਅਦ ਪਾਵਾਂਗੇ ਆਪਾਂ ਹਲਦੀ ਪਾਊਡਰ। ਪਹਿਲਾਂ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਆਪਣਾ ਤੇਲ ਪੂਰੀ ਤਰ੍ਹਾਂ ਭੁੱਜ ਗਿਆ ਤੇ ਆਪਣਾ ਤੜਕਾ ਆ ਗਿਆ ਨਾ ਉੱਪਰ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੋਰੀਆਂ ਸੁੱਟਣੀਆਂ ਹੈ। ਹਾਂਜੀ, ਜਿਹੜਾ ਆਪਣਾ ਮਸਾਲਾ ਇਸ ਤਰ੍ਹਾਂ ਬਣ ਗਿਆ, ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਹਾਂਜੀ, ਜਿਹੜਾ ਆਪਾਂ ਮਸਾਲਾ ਭੁੰਨਿਆ ਸੀ, ਉਹ ਆਪਣਾ ਇਸ ਤਰ੍ਹਾਂ ਬਣ ਗਿਆ ਹੈ ਮਸਾਲਾ। ਪਾਣੀ ਜਿਹੜਾ ਆਪਣਾ ਮਸਾਲੇ 'ਚ ਚੰਗੀ ਤਰ੍ਹਾਂ ਜਿਹੜਾ ਰਚ ਚੁੱਕਾ ਹੈ ਤੇ ਸੂਪ ਬਣ ਗਿਆ। ਹੁਣ ਆਪਾਂ ਇਸ ਸੂਪ ਦੇ ਵਿੱਚ ਪਾਵਾਂਗੇ ਤੋਰੀਆਂ ਆਪਣੀਆਂ, ਜਿਹੜੀਆਂ ਆਪਾਂ ਤੋਰੀਆਂ ਕੱਟ ਕੇ ਰੱਖੀਆਂ, ਉਹ ਆਪਾਂ ਪਾ ਦੇਣੀਆਂ ਵਿੱਚ। ਪਾਣੀ ਆਪਾਂ ਇੰਨਾ ਹੀ ਲੈਣਾ ਹੈ, ਇਸ ਤੋਂ ਵੱਧ ਨਹੀਂ ਪਾਉਣਾਗਾ। ਇਹਨਾਂ ਨੂੰ ਆਪਾਂ ਸੁੱਕੀਆਂ ਬਣਾਉਣੀਆਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ ਗਰਮ ਕਰਕੇ। ਦੁੱਧ ਨਾਲ ਤੋਰੀਆਂ ਜਿਹੜੀਆਂ ਆਪਣੀਆਂ ਬਹੁਤ ਟੇਸਟ ਬਣਦੀਆਂ, ਜਿਵੇਂ ਕੱਦੂ ਬਣਦਾ ਨਾ ਦੁੱਧ ਨਾਲ, ਉਸੇ ਤਰ੍ਹਾਂ ਤੋਰੀਆਂ ਦਾ ਟੇਸਟ ਬਣਦਾ ਹੈ। ਤੋਰੀਆਂ ਦੇ ਵਿੱਚ ਸੂਪ ਨੂੰ ਆਪਾਂ ਜਿਹੜਾ ਆਪਣਾ ਬਣਾਇਆ ਹੋਇਆ ਸੀ, ਉਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਮਸਾਲੇ ਦੇ ਸੂਪ ਨੂੰ। ਇਹਨੂੰ ਆਪਾਂ ਨਾ ਉੱਪਰੋਂ ਢੱਕ ਕੇ ਰੱਖ ਦੇਣਾ, ਇਹਨੂੰ ਕੁਛ ਕੁ ਦੇਰ ਲਈ ਸੇਕਾ ਲਵਾਉਣਾ, ਉਸ ਤੋਂ ਬਾਅਦ ਦੁੱਧ ਪਾਉਣਾ ਇਹ 'ਚ ਗਰਮ ਕਰਕੇ, ਕਿਤੇ ਆਪਣਾ ਚੰਗੀ ਤਰ੍ਹਾਂ ਰਿੱਝ ਜਾਣ। ਇਹਨੂੰ ਆਪਾਂ ਉੱਪਰੋਂ ਢੱਕ ਕੇ ਰੱਖ ਦੇਣਾ ਗਾ। ਹਾਂਜੀ, ਆਪਣੀਆਂ ਤੋਰੀਆਂ ਦੀ ਸਬਜ਼ੀ ਹੈ ਜਿਹੜੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਹੈ। ਜਿਹੜੇ ਇਹਦੇ ਵਿੱਚ ਆਪਾਂ ਪਾਣੀ ਪਾਇਆ ਸੀ ਨਾ, ਉਹ ਬਿਲਕੁਲ ਸੋਖ ਲੈਣਾ ਗਾ। ਪਾਣੀ ਸੋਖ ਕੇ ਜਿਹੜਾ ਹੁਣ ਆਪਾਂ ਇਹਦੇ ਵਾਸਤੇ ਦੁੱਧ ਗਰਮ ਕਰਕੇ ਰੱਖਿਆ ਅਲੱਗ ਤੋਂ, ਤੇ ਇਹਦੇ ਵਿੱਚ ਆਪਾਂ ਦੁੱਧ ਪਾ ਦਾਂਗੇ। ਗਰਮ ਦੁੱਧ ਪਾਉਣਾ ਗਾ, ਠੰਡਾ ਦੁੱਧ ਨਹੀਂ ਪਾਉਣਾ। ਠੰਡਾ ਦੁੱਧ ਕੀ ਹੈ ਨਾ, ਵਿੱਚ ਫਟ ਜਾਂਦਾ ਗਾ।
ਦੁੱਧ ਨੂੰ ਜ਼ਿਆਦਾ ਸੇਕਾ ਨਹੀਂ ਲਵਾਉਣਾ, ਨਹੀਂ ਤਾਂ ਦੁੱਧ ਫਟ ਜੂਗਾ। ਬਸ ਥੋੜਾ ਜਿਹਾ ਸੇਕਾ ਹੀ ਲਵਾਉਣਾ, ਕਿਉਂਕਿ ਦੁੱਧ ਆਪਣਾ ਗਰਮ ਕੀਤਾ ਹੋਇਆ ਪਹਿਲਾਂ। ਬਸ ਇਹਦੀ ਜਿਵੇਂ ਕਿ ਆਪਾਂ ਨੇ ਚਾਸਨੀ ਬਣਾਉਣੀ ਹੈ, ਕਿ ਚਾਸਨੀ ਵਾਲਾ ਹਿਸਾਬ ਹੀ ਰੱਖਣਾ ਦੁੱਧ ਦਾ। ਇਸ ਤਰ੍ਹਾਂ ਬਣ ਜੂਗੀ ਆਪਣੀ ਤੋਰੀਆਂ ਦੀ ਸਬਜ਼ੀ। ਕਹਾਵਤ ਬਣਾਈ ਹੈਗੀ, ਘਿਓ ਬਣਾਵੇ ਦੁੱਧ ਬਣਾਵੇ ਤੋਰੀਆਂ ਤੇ ਛੋਟੀ ਬਹੂ ਦਾ ਨਾਂ। ਇਹ ਬਿਲਕੁਲ ਸਹੀ ਗੱਲ ਆ, ਇਹ ਦੁੱਧ ਹੀ ਤੋਰੀਆਂ ਨੂੰ ਬਣਾਉਂਦਾ ਆਪਣਾ। ਤੇ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਕਸੂਰੀ ਮੇਥੀ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਧਨੀਆ। ਸਬਜ਼ੀ ਹੈ ਜਿਹੜੀ ਬਿਲਕੁਲ ਆਪਣੀ ਬਣ ਕੇ ਤਿਆਰ ਹੋ ਗਈ ਆ। ਇਹ ਥੋੜੀ ਨਾ ਹਨੇਰੇ ਵਿੱਚ ਪਤਾ ਨਹੀਂ ਲੱਗ ਰਿਹਾ ਹੈਗਾ, ਬਟ ਇਹ ਜਿਹੜੀ ਦੇਖਣ 'ਚ ਬਹੁਤ ਵਧੀਆ ਲੱਗ ਰਹੀ ਹੈ ਆਪਣੀ ਸਬਜ਼ੀ। ਜੇ ਤੁਹਾਨੂੰ ਇਸ ਤਰ੍ਹਾਂ ਦਾ ਤਰੀਕਾ ਚੰਗਾ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। Thank you.